ਹੈਲੋ ਜੀ, Sat SHREE AAKAL, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋ। ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਪਸੰਦ ਆਉਂਦੇ ਨੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਦੁਪਹਿਰ ਦਾ ਟਾਈਮ ਆ, ਮੈਂ ਲੱਗੀ ਸੀ ਚਾਹ ਬਣਾਉਣ, 3 ਵੱਜ ਗਏ, ਤੀਹੇ ਦੁਪਹਿਰ ਦਾ ਟਾਈਮ ਆ। ਦੁਪਹਿਰ ਤਾਂ ਕਿੱਥੇ ਆ, ਦੁਪਹਿਰ ਤਾਂ ਲੰਘ ਗਈ ਸਾਰੇ ਕੰਮ ਕਾਰਾਂ 'ਚ। ਹੁਣ ਸਾਹਿਬਪ੍ਰੀਤ ਦੇ ਆਉਣ ਦਾ ਟਾਈਮ ਹੋ ਗਿਆ, 3:30 ਵਜੇ ਆਉਣਾ ਹੁੰਦਾ, ਤਾਂ ਮੈਂ ਚਾਹ ਧਰੀ ਆ। ਨਹੀਂ ਪਹਿਲਾਂ 2 ਵਜੇ ਧਰਦੀ ਹੁੰਦੀ ਆ, ਜਸਕਰਨ 2 ਵਜੇ ਆਉਂਦਾ, ਉਹਨੂੰ ਧਰਦੀ ਹੁੰਦੀ ਆ ਚਾਹ। ਅੱਜ ਜਸਕਰਨ ਹੈ ਨੀ ਗਾ, ਜਸਕਰਨ ਗਿਆ ਹੋਇਆ ਜੀ ਵਿਆਹ। ਸਵੇਰੇ ਨਾ ਸਾਜਰੇ ਮੇਰੇ ਅੱਖ ਤੇ ਖਾ ਜਾਂਦੀ ਆ, ਸਵੇਰੇ ਸਾਜਰੇ ਤਿਆਰ ਕਰਕੇ ਇੰਨਾ ਟਾਈਮ ਲਾ ਕੇ ਨਾ ਉਹਨੂੰ ਮੈਂ ਭੇਜਿਆ ਉੱਥੇ ਸਕੂਲ, ਤੇ ਬਾਅਦ 'ਚ ਜੋਤ ਉਹਨਾਂ ਨੇ ਜਾਣਾ ਸੀਗਾ ਵਿਆਹ, ਇਹ ਕਹਿੰਦੇ ਅਸੀਂ ਵਿਆਹ ਲੈ ਕੇ ਜਾਣਾ ਉਹਨੂੰ, ਤੇ ਛੁੱਟੀ ਦਵਾ ਲਿਆਂਦੀ। ਮੈਂ ਕਿਹਾ ਇੰਨਾ ਚਿਰ ਲਾ ਕੇ ਮੈਂ ਤਿਆਰ ਵੀ ਕਰਿਆ ਤੈਨੂੰ, ਤੇ ਉਹਨੂੰ ਤਾਂ ਚਾਅ ਚੜ੍ਹ ਗਿਆ ਵੀ ਮੇਰੀ ਛੁੱਟੀ ਹੋ ਗਈ, ਕਹਿੰਦਾ ਚੱਲ ਮੇਰੀ ਹਾਜ਼ਰੀ ਲੱਗ ਗਈ। ਤੇ ਅੱਜ ਤਾਂ ਸਾਰੀ ਦਿਹਾੜੀ ਜੀ ਕੰਮਾਂ ਕਾਰਾਂ 'ਚ ਲੰਘੀ। ਜਿੱਕਣ ਜੀ ਕੱਲ੍ਹ ਮੀਂਹ ਪਿਆ ਨਾ, ਫਿਰ ਦੂਏ ਦਿਨ ਹਨਾ ਘਰ ਸਮਾਰਨਾ ਬਹੁਤ ਟਾਈਮ ਲੱਗ ਜਾਂਦਾ। ਸਮਾਰਨ ਨੂੰ ਇੱਕ ਕੱਪੜੇ ਧੋਣ ਵਾਲੇ ਪਏ ਸੀ, ਕੱਪੜੇ ਧੋਤੇ ਤੇ ਉਹ ਕਰੇ। ਕੱਲ੍ਹ ਅੱਧੇ ਰਹਿ ਗਏ ਸੀਗੇ, ਕੱਲ੍ਹ ਮੈਂ ਕਹਿੰਦੀ ਸੀ ਰਾਤੀ ਸਾਰੇ ਧੋ ਕੇ ਪਾਉਂਗੀ, ਪਰ ਰਹਿ ਗਏ ਸੀਗੇ ਅੱਧੇ, ਕਿਉਂਕਿ ਜੀ ਮੀਂਹ ਬਹੁਤ ਜ਼ਿਆਦਾ ਆ ਗਿਆ ਸੀ ਰਾਤੀ ਆਪਣੇ, ਫਿਰ ਉਹ ਵਿਚਾਲੇ ਰਹਿ ਗਏ। ਤੇ ਉਹ ਅੱਜ ਧੋਤੇ, ਫਿਰ ਸਾਰਾ ਸੁੰਬਰ ਸੰਬਰਈਆ ਕਰਿਆ, ਝਾੜੂ ਪੋਚਾ ਲਾਇਆ, ਕੱਪੜੇ ਧੋਤੇ, ਬਹੁਤ ਜ਼ਿਆਦਾ ਕੰਮ ਹੋ ਗਿਆ। ਮੇਰੀ ਨਾ ਇੱਥੋਂ ਢੂਹੀ ਦੁਖਣ ਲੱਗ ਗਈ, ਬਹੁਤ ਦੁਖਦੀ ਆ, ਪਤਾ ਨੀ ਨਾੜ ਚੜ੍ਹ ਗਈ। ਸਵੇਰੇ ਨਾ ਜਦ ਟੋਕਾ ਚੱਕ ਚੱਕ ਕੇ ਪਾਇਆ, ਜਮੀ ਭਾਰੀ ਸੀਗੀ, ਤੇ ਉਹ ਮੈਂ ਲਾਲਚ ਕਰ ਲੈਂਦੀ ਹਾਂ ਗੇੜੇ ਦਾ ਵੀ ਚੱਲ ਇੱਕ ਗੇੜਾ ਘੱਟ ਲੱਗੂਗਾ, ਤੇ ਮੇਰੇ ਨਾੜ ਚੜ੍ਹ ਗਈ ਹੁਣ ਢੂਹੀ ਦੀ, ਸ਼ਾਇਦ ਦੁਖਦੀ ਆ। ਹੁਣ ਜਾਣਾ ਪੱਠਿਆਂ ਦਾ ਕਰਨਾ, ਆ ਜਾਵੇ ਸਹਿਜ ਨੂੰ ਚਾਹ ਪਾਣੀ ਦੇ ਦਈਏ, ਉਸ ਤੋਂ ਬਾਅਦ ਇਹ ਫਿਰ ਜਾਂਦੇ ਹਾਂ। ਮੈਂ ਇੱਥੇ ਲੱਗੀ ਸੀਗੀ ਛੋਲੇ ਉਬਾਲਣ, ਛੋਲੇ ਪਾਉਣ ਲੱਗੀ ਸੀਗੀ ਕੁੱਕਰ 'ਚ। ਮੈਂ ਕਿਹਾ ਚੱਲ ਕੁੱਕਰ 'ਚ ਇੱਥੇ ਗੈਸ ਹੈਗਾ, ਗੋਬਰ ਗੈਸ ਵਧੀਆ ਬਣਿਆ ਹੋਇਆ, ਮੈਂ ਕਿਹਾ ਚੱਲ ਇੱਥੇ ਧਰ ਦੂੰਗੀ। ਪਰ ਸਹਿਜ ਦਾ ਪਾਪਾ ਕਹਿੰਦਾ ਰਹਿਣ ਦੇ ਵੀ ਚੁੱਲ੍ਹੇ 'ਤੇ ਧਰ ਦੇ ਵੀ ਚੱਲ, ਕਹਿੰਦਾ ਉੱਥੇ ਕੋਈ ਨਾ ਮੈਂ ਅੱਗ ਬਾਲੀ ਜਾਊਂਗਾ ਬੈਠਾ ਵੀ ਡੱਕਾ ਗਾਹਾਂ ਕਰੀ ਜਾਊਂਗਾ ਹੌਲੀ ਹੌਲੀ, ਤੂੰ ਬਾਕੀ ਆਪਦੇ ਕੰਮ ਕਰ ਲਈ ਵੀ ਆ ਕੇ ਤੜਕਾ ਲਾ ਦੀ। ਫਿਰ ਲਸਣ ਵਗੈਰਾ ਆਪਾਂ ਨੇ ਛਿੱਲ ਲਿਆ। ਦੇਖੋ ਸਾਡੇ ਲਸਣ ਦੇ ਨਾ ਆਹ ਹੋ ਗਏ, ਬਸ ਉੱਗ ਰਿਹਾ ਏ। ਆਪਣਾ ਲਸਣ ਵੀ ਮੁੱਕ ਗਿਆ, ਆਪਣੇ ਕੋਲ ਸਿਰਫ ਇੱਕ ਕੌਲਾ ਲਸਣ ਦਾ। ਚਲੋ ਹੁਣ ਤਾਂ ਸਿਆਲ ਲੰਘ ਗਿਆ ਹਨਾ, ਸਰ ਗਿਆ, ਚੱਲ ਵਧੀਆ।
ਫਿਰ ਨਵਾਂ ਕੱਟ ਲਿਆ ਕਰਾਂਗੇ ਜੇ ਲੋੜ ਪਿਆ। ਸਾਡੇ ਨਾਲ ਲਸਣ ਹਰੇਕ ਦਾਲ ਸਬਜ਼ੀ ਦੇ ਵਿੱਚ ਪਾਉਂਦੇ ਆ, ਕਹਿੰਦੇ ਦਾਲ ਸਬਜ਼ੀ ਵਧੀਆ ਨਹੀਂ ਲੱਗਦੀ ਲਸਣ ਤੋਂ ਬਗੈਰ, ਫਿਰ ਪਾਉਣਾ ਪੈਂਦਾ। ਬਸ ਮੇਰੀ ਚਾਹ ਵੀ ਬਣ ਗਈ, ਮੇਰੇ ਤੋਂ ਖੜ੍ਹ ਨਹੀਂ ਹੁੰਦਾ ਹੈਗਾ, ਢੂਹੀ ਦੇਖਦੀ ਹਾਂ, ਬਾਮ ਜਿਹੀ ਲਾਉਂਦੀ ਹਾਂ ਕੋਈ, ਢੂਹੀ ਦੁਖਦੀ ਹੈ ਮੇਰੀ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਆਪਣੀ ਵੀਡੀਓ ਤੇ ਆਉਂਦੇ ਨੇ, ਤੇ ਇੱਕ ਨੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਤੁਹਾਡੇ ਸਪੋਰਟ ਨਾਲ ਹੀ ਆ ਜੀ ਆਪਾਂ, ਹਨਾ। ਮੈਂ ਇਕੱਲੀ ਤਾਂ ਕੁਛ ਨਹੀਂ ਕਰ ਸਕਦੀ ਹੈਗੀ, ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਣਾ ਚੈਨਲ ਅੱਗੇ ਜਾਂਦਾ ਏ ਤੇ ਵਿਊ ਸੋਹਣੇ ਆਉਂਦੇ ਨੇ। ਪਲੀਜ਼ ਇੱਦਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਸਾਰੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਇਸੇ ਤਰ੍ਹਾਂ ਹੀ ਹਨਾ ਕਮੈਂਟ ਕਰਦੇ ਰਹੋ। ਤੇ ਬਾਕੀ ਜੀ ਮਿਲਦੇ ਆ ਫਿਰ ਤੁਹਾਨੂੰ, ਹੁਣ ਥੱਲੇ ਜਾ ਕੇ ਮਿਲੂੰਗੀ ਹੁਣ ਮੈਂ, ਨਹੀਂ ਥੱਲੇ ਨਹੀਂ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਮੈਂ ਕਹਿੰਦੀ ਸੀ ਕਿ ਥੱਲੇ ਜਾ ਕੇ ਮਿਲੂੰਗੀ, ਥੱਲੇ ਕੰਮ ਕਾਰ ਕਰਾਂਗੇ। ਪਰ ਸਹਿਜ ਵੀ ਸਕੂਲੋਂ ਆ ਗਿਆ, ਆ ਕੇ ਕਹਿੰਦਾ ਪਹਿਲਾਂ ਮੈਨੂੰ ਕਹਿੰਦਾ ਪੂੜਾ ਬਣਾ ਕੇ ਦੇ, ਵੀ ਰੋਟੀ ਨਹੀਂ ਕਹਿੰਦਾ ਮੈਂ ਖਾਣੀ ਹੁਣ। ਬੇਸਣ ਦਾ ਪੂੜਾ ਬਣਾ ਰਹੀ ਹਾਂ ਇੱਥੇ ਮੈਂ। ਸਹਿਜ ਨੂੰ ਤਾਂ ਸਾਡੇ ਨੂੰ ਬਹੁਤ ਪਸੰਦ ਨੇ, ਬਹੁਤ ਪੂੜੇ ਹੀ ਖਾਂਦਾ ਇਹ ਜ਼ਿਆਦਾਤਰ। ਸਵੇਰ ਨੂੰ ਵੀ ਸਕੂਲ ਨੂੰ ਵੀ ਕਹਿ ਕੇ ਆਇਆ, ਕਹਿੰਦਾ ਮੈਨੂੰ ਨਹੀਂ ਵਿਆਹ ਲੈ ਕੇ ਗਏ ਹੈਗੇ। ਜਸਕਰਨ ਕਹਿੰਦਾ ਵਿਆਹ ਚਲੇ ਗਏ। ਇਹਨਾਂ ਨੂੰ ਭੁੱਲ ਗਏ ਇਹ, ਨਹੀਂ ਜੇ ਇਹਨਾਂ ਨੂੰ ਯਾਦ ਹੁੰਦਾ ਇਹਨੇ ਵੀ ਛੁੱਟੀ ਕਰ ਲੈਣੀ ਸੀ ਵੀ ਅੱਜ ਵਿਆਹ। ਜਸਕਰਨ ਵੀ ਭੁੱਲਿਆ ਹੋਇਆ ਸੀਗਾ, ਮੈਨੂੰ ਯਾਦ ਸੀਗਾ, ਪਰ ਫਿਰ ਵੀ ਮੈਂ ਭੇਜਤੇ ਸਕੂਲ। ਮੈਨੂੰ ਐ ਸੀ, ਮੈਂ ਇਹਨਾਂ ਨੇ ਕੱਲ੍ਹ ਵੀ ਛੁੱਟੀ ਕਰੀ ਆ, ਵੀ ਰੋਜ਼ ਇੱਕ ਛੁੱਟੀਆਂ ਕਰੀ ਜਾਂਦੇ ਨੇ, ਵੀ ਪੇਪਰਾਂ ਦੇ ਦਿਨ ਨੇੜੇ ਨੇ। ਪਰ ਉਹਨੂੰ ਫੇਰ ਕਹਿੰਦੇ ਹੁੰਦੇ ਜਿਹਦੇ ਕਰਮਾਂ 'ਚ ਹੁੰਦਾ ਹਨਾ ਚੀਜ਼ ਖਾਣ ਨੂੰ, ਉਹ ਆਪਣੇ ਆਪ ਖਾ ਹੀ ਲੈਂਦਾ। ਉਹਦੇ ਕਰਮਾਂ 'ਚ ਸੀਗਾ ਵਿਆਹ ਖਾਣਾ, ਛੁੱਟੀ ਹੋਏਗੀ ਉਹਦੀ। ਮੈਂ ਤਾਂ ਸਕੂਲ ਵੀ ਭੇਜਿਆ ਫਟਾਫਟ ਵੀ ਚੱਲ ਛੁੱਟੀ ਤੋਂ ਬਚ ਗਈ। ਦੋ ਪੂੜੇ ਹੀ ਬਣੇ ਨੇ ਆਪਣੇ, ਦੋ ਹੀ ਬਣਾਏ ਨੇ। ਮੈਂ ਤਾਂ ਢੂਹੀ ਬਹੁਤ ਦੁਖਣ ਲੱਗ ਗਈ, ਨਾੜ ਜੀ ਕਢਾਈ ਆ ਮਾੜੀ ਸਹਿਜ ਤੋਂ, ਹੁਣ ਦਵਾਈ ਜੀ ਢੂਹੀ, ਫਿਰ ਵੀ ਸਿੱਧੀ ਨਹੀਂ ਖੜੀ ਹੁੰਦਾ ਹੈਗਾ, ਇੰਨੀ ਦੁਖਦੀ ਆ। ਉਹ ਰੋਟੀ ਰੂਟੀ ਨਾਲ ਵਧੀਆ ਰਹਿੰਦੇ ਨੇ ਆਹ ਚਿੱਲੇ ਹਨਾ ਬੇਸਣ ਦੇ।
ਨਾਲ ਬਣਾਉਣੇ ਸੌਖੇ ਨੇ। ਧੂੰਆਂ ਹੋ ਜਾਂਦਾ ਰਸੋਈ 'ਚ, ਧੂੰਆਂ ਹੋ ਗਿਆ। ਸਾਡੇ ਚਿਮਨੀ ਨਹੀਂ ਗੀ ਹੈਗੀ ਇੱਥੇ, ਬਹੁਤ ਧੂੰਆਂ ਹੁੰਦਾ ਜਦੋਂ ਪਰੌਂਠੇ ਲਾਉਂਦੇ ਆ ਨਾ, ਧੂੰਏ ਨਾਲ ਭਰ ਜਾਂਦੀ ਹੈ ਰਸੋਈ, ਟਾਕੀ ਖੋਲ੍ਹਣੀ ਪੈਂਦੀ ਹੈ। ਮੈਂ ਹਾਲੇ ਚਾਹ ਪੀਣੀ ਹੈ, ਚਾਹ ਵੀ ਮੈਨੂੰ ਲੱਗਦਾ ਮੇਰੀ ਠੰਡੀ ਹੋਈ ਪਈ ਹੋ ਗਈ। ਲਓ ਜੀ, ਚਿੱਲਾ ਆਪਣਾ ਬਣ ਗਿਆ, ਸਹਿਜ ਨੂੰ ਦੇ ਦਈਏ, ਫਿਰ ਉਹਨੂੰ ਲੈ ਕੇ ਜਾਣਾ ਪੱਠੇ ਚਗਾਉਣ ਨੂੰ, ਤਾਂ ਬਣਾ ਕੇ ਦਿੱਤਾ ਮੈਂ, ਪੱਠੇ ਚਗਾ ਦੂਗਾ ਮੇਰੇ ਨਾਲ। ਲਓ ਆ ਪਿਆ ਸਹਿਜਪ੍ਰੀਤ, ਇਹ ਇਹਦੀ ਫੇਵਰੇਟ ਜਗ੍ਹਾ, ਇੱਥੇ ਪਿਆ ਹੁੰਦਾ ਹੈ। ਹੈਲੋ ਕਹਿ
ਹੈਲੋ।
ਲੈ। ਲਓ ਜੀ, ਛੋਲੇ ਆਪਾਂ ਧਰਤੇ ਉੱਬਲਣੇ ਤੇ ਛਟੀਆਂ ਹੋਰ ਲੈ ਕੇ ਆਉਣੀਆਂ ਨੇ ਹਾਲੇ। ਰਹਿਣ ਦੇ ਬਾਬਾ, ਤੂੰ ਬਹਿ ਕੇ ਆਰਾਮ ਨਹੀਂ ਕਰ ਹੁੰਦਾ ਹੁਣ ਤੇਤੋਂ।
ਸੱਤ ਕੁ ਭਰੀਆਂ ਹੈਗੀਆਂ ਨੇ।
ਕੋਈ ਨਾ, ਆਪਾਂ ਚੱਕ ਲੈਣੀਆਂ ਨੇ। ਇਹ ਲਾ ਫਿਰ ਉਦੋਂ ਉਹਨਾਂ ਹੀ ਡੋਲ, ਜਿੱਦਣ ਠੀਕ ਹੋ ਜਾਂਦਾ ਫੇਰ ਲੱਗ ਜਾਂਦਾ ਕੰਮ ਕਰਨ, ਤਾਂ ਹੀ ਤਾਂ ਡੋਲ ਪੈਂਦਾ।
ਤੁਸੀਂ ਆਏ ਬਹਿ ਪਤਾ ਕੀ ਇਹਨਾਂ ਨਾਲੇ ਤੇ
ਕੀ ਬੈਠਾ, ਚੱਲ ਤੂੰ ਆਪਾਂ ਥੱਲੇ ਚੱਲੀਏ।
ਕੋਈ ਪੱਲੀ ਆ, ਚੱਕ ਕੇ ਲੈ ਕੇ ਨਾ।
ਉਹ ਪੱਲੀ ਨੇਰੀ ਨਾ ਉੜ ਗਈ,
ਕਿਹਦੀ?
ਕਿਸੇ ਦੀ ਉੜ ਗਈ ਹੋਣੀ ਆ, ਉਹ ਸਕੂਲ ਚੋਂ ਨਾ ਉੜ ਕੇ ਆਈ ਹੋਵੇ ਨੇਰੀ।
ਲਾ ਲਿਆ, ਲਾ ਲਿਆ।
ਤਾਂ ਤੈਂ ਕੀ ਕਰਨੀ ਹਨੇਰੀ ਕਿਤੇ ਥੋੜੀ ਦੀ ਰਾਤ। ਚੱਲ
ਮੈਂ ਤਾਂ ਕਹਿੰਦਾ ਤੁਸੀਂ ਪੱਲੀਆਂ ਬਣਾ ਲਓ, ਭਾਵੇਂ ਉਹਦੇ ਗੱਡ ਦਾਂਗੇ, ਇੱਟਾਂ ਥੱਲੇ ਦੇ ਦਾਂਗੇ ਭਾਵੇਂ ਮੁਰਗੇ।
ਨਾ, ਪੱਲੀਆਂ 'ਚ ਮੁਰਗੀਆਂ ਨਿਕਲ ਜਾਣੀਆਂ ਨੇ।
ਨਹੀਂ ਨਿਕਲਦੀਆਂ।
ਦੇਖੋ, ਕੱਪੜੇ ਧੋ ਕੇ ਤਾਰਾਂ ਭਰੀਆਂ ਪਈਆਂ ਨੇ। ਮੇਰੀ ਢੂਹੀ ਦੀ ਬੱਸ ਹੋ ਗਈ, ਪਰ ਢੂਹੀ ਦੁਖਦੀ ਅੱਜ।
ਕੀ ਕਹਿੰਦਾ ਮਾਮਾ?
ਖਾਸ ਨੂੰ
ਮੁਰਗੀ ਨੇ।
ਮਾਮੇ ਨੇ ਪਤਾ ਨਹੀਂ, ਮਾਮਾ ਤਾਂ ਆਪ ਬਿਮਾਰ ਆ, ਉਹਨੂੰ ਬੁਖਾਰ ਚੜਿਆ ਹੋਇਆ ਆ। ਬੁਖਾਰ ਜਿਹੇ ਨੇ ਬਹੁਤ ਤੰਗ ਕਰਿਆ ਪਿਆ ਸਾਰਿਆਂ ਨੂੰ।
ਆਪਣੇ ਘਰ ਤਾਂ ਬਿਮਾਰੀ ਨਹੀਂ ਹੈ।
ਤੇ ਬਿਮਾਰੀ ਨਹੀਂ ਇਹ ਜਾਂਦੀ, ਠੰਡ ਹੈ, ਸਾਰਿਆਂ ਨੂੰ ਲੱਗ ਜਾਂਦੀ ਹੈ ਇਹ। ਆਹ ਕਣਕ ਗਿਰ ਗਈ, ਹਵਾ ਚੱਲਦੀ ਸੀਗੀ।
ਕੀ ਹੋ ਗਿਆ ਇਹਨੂੰ? ਵਿਆਹ ਵਿਆਹ ਕਿਸੇ ਨੂੰ ਨਹੀਂ ਹੈ ਮੰਮੀ।
ਲੈ ਆਪਣੇ ਨਾਲ ਪਹਿਲਾਂ ਆਪਣੇ ਮੁਰਗੇ ਫਿਰਦੇ ਨੇ ਬਾਹਰ। ਬੰਨੀ ਹੋਊਗੀ ਤਾਂ ਹੀ ਹਨਾ ਰੋਂਦੀ ਆ।
ਹੂੰ।
ਉਹ ਦੂਈ ਕਿੱਥੇ ਬਾਹਰ ਆ ਇੱਕ।
ਕਿੰਨੀਆਂ ਭਰੀਆਂ ਹੋ ਜਾਣਗੀਆਂ? ਭਰੀਆਂ। ਆ ਇੱਧਰਲਾ ਪਾਸਾ ਪਾ ਲੈ, ਆ ਪਾ ਲੈ ਬਹਿ ਕੇ।
ਤਿੰਨ ਕੁ ਭਰੀਆਂ ਹੋਣਗੀਆਂ। ਮੁੜ ਜਾਂ ਦੁਬਾਰਾ।
ਪੜ ਪੜ ਕੇ ਲੈ ਪੇਪਰ ਦਾ ਦੇਣਾ। ਅੱਜ ਅੱਠਵੀਂ ਦਾ ਪੇਪਰ ਸੀਗਾ। ਕਿੰਨੇ ਤਰੀਕ ਦਾ ਆਪਣਾ?
ਸਾਬੁਨ ਦਾ ਕੱਢਤਾ ਪੇਪਰ ਨਹੀਂ ਹੁਣ ਆਇਆ ਭਰੀ ਬੰਨੀ ਦੀ ਹੁੰਦੀ ਹੈ।
ਉਹ ਲੈ ਆ ਫੜ ਲੈਣਾ, ਘੁਮਾ ਤੀ ਤਾਂ ਭਰੀ।
ਫੜਾ। ਭਰੀ ਬੰਨਣੀ ਆ ਲਾਣ ਨੂੰ। ਆ ਫੜਾਈ ਜਾਂਦੇ ਜਿੱਤੇ ਦੀ ਮਾਂ
ਸਾਬਣ ਦਾ
ਚੀਟਿੰਗ ਮਾਰਦਾ ਫੜਿਆ ਗਿਆ ਯਾਰ। ਇਹ ਚੈਕਿੰਗ ਵਾਲਾ ਖੁਦ ਨੂੰ ਨਹੀਂ ਕਰਦਾ।
ਠੀਕ ਹੈ।
ਦੱਸਿਆ
ਸਾਬਣ ਕੋਲ ਆਇਆ
ਜਾਣਗੇ ਸ਼ਾਮ ਨੂੰ ਪੁਲਿਸ ਵਾਲੇ। ਪੁਲਿਸ ਵਾਲੇ ਆਉਂਦੇ ਹੁੰਦੇ ਚੈਕਿੰਗ ਕਰਨ। ਜਹਾਜ਼ ਜਾ ਰਿਹਾ ਪਰ ਦੀਂਹਦਾ ਨਹੀਂ ਯਾਰ।
ਹਾਂ, ਤੇ ਭਾਈ ਸਵੇਰੇ ਵੀ ਗੇੜਾ ਮਾਰਿਆ, ਦੋ ਵਾਰ ਆਉਂਦਾ ਬੰਦਾ। ਲਓ ਜੀ, ਜਸਕਰਨ ਆਪਣਾ ਵਿਆਹ ਤੋਂ ਵਾਪਸ ਆ ਗਿਆ। ਜਸਕਰਨ,
ਹਾਂ ਅੰਮਾ।
ਹਾਂ ਹਾਂ ਮੰਮਾ, ਥੱਕ ਗਏ? ਲਓ ਜੀ, ਘਰ ਮੈਂ ਚੋਏ ਤੇ ਦੁੱਧ ਵੀ ਪਾਤਾ। ਭੱਜ ਨੱਠ ਬਹੁਤ ਹੋ ਜਾਂਦੀ ਸੀ, ਇੱਕ ਸਵੇਰ ਨੂੰ ਇੱਕ ਸ਼ਾਮ ਨੂੰ, ਭੱਜ ਭੱਜ ਕੇ ਕੰਮ ਕਰਨਾ ਪੈਂਦਾ, ਬਸ ਹੋ ਜਾਂਦੀ ਆ। ਇੱਕ ਅੱਜ ਢੂਹੀ ਨੇ ਦੁਖੀ ਕਰਿਆ ਪਿਆ, ਨਾੜ ਚੜ ਗਈ ਢੂਹੀ। ਤੇ ਉਬਾਲ ਤੇ ਛੋਲੇ, ਧਨੀਆ ਅੱਧਾ ਵਿੱਚ ਪਾਤਾ, ਅੱਧਾ ਰੱਖ ਲਿਆ ਤੇ ਹੋਰ ਪਾ ਦਾਂਗੇ ਹੁਣ ਤੜਕੇ ਦੇ ਵਿੱਚ। ਤੜਕਾ ਲਾ ਦਈਏ ਕਿਹੜਾ, ਬਾਕੀ ਕੰਮ ਫੇਰ ਪਸ਼ੂਆਂ ਦਾ ਪਾਣੀ ਪੂਣੀ ਬਾਅਦ 'ਚ, ਹਾਲੇ ਕੱਖ ਖਾਂਦੇ ਨੇ, ਫਿਰ ਪਾਣੀ ਪਿਲਾ ਆਵਾਂਗੇ। ਤੜਕਾ ਲੱਗ ਜਾਣ, ਰਿੱਝ ਹੀ ਜਾਊਗੀ, ਫਿਰ ਰੋਟੀ ਲਾ ਲਾਂਗੇ ਚੁੱਲ੍ਹੇ ਤੇ। ਚੁੱਲ੍ਹੇ ਤੇ ਪਕਾ ਲਾਂਗੇ ਅੱਜ।
ਬਸ ਮਿੰਟਾਂ 'ਚ ਬਣ ਜਾਂਦੀ ਇੱਥੇ ਤਾਂ ਤੜਕਾ, ਮਿੰਟੋ ਮਿੰਟ ਲੱਗਦਾ। ਆ ਮਟਰ ਪਏ ਸੀ ਥੋੜ੍ਹੇ ਜਿਹੇ, ਛੋਲਿਆਂ ਦੇ ਵਿੱਚ ਸੜਤੇ ਇਦਾਂ ਹੀ। ਮੌਸਮ ਬਸ ਠੀਕ ਆ, ਵਧੀਆ ਮੌਸਮ ਆ ਹੁਣ ਤਾਂ। ਅੱਜ ਦੇਖਦੇ ਹਾਂ, ਪਰਦੇ ਨਹੀਂ ਲਾਉਂਦੇ ਅੱਜ ਹੈਗੇ, ਫਿਰ ਉਹਨੇ ਤਾਂ ਹੀ ਗਰਮੀ ਝੱਲਣਗੀਆਂ, ਹੌਲੀ ਹੌਲੀ ਲਾ ਦਾਂਗੇ ਥੋੜ੍ਹੀ ਥੋੜ੍ਹੀ ਕਰਕੇ। ਤੇਲ ਦੀ ਬੋਤਲ ਲਿਆਉਣ ਵਾਲੀ ਹੋ ਗਈ। ਸਾਈਪ੍ਰੀਤ ਹੋਣੀ ਗਏ ਹੋਏ ਨੇ ਅੱਡੇ ਤੇ, ਦਵਾਈ ਲੈਣ ਭੇਜੇ ਨੇ ਉਹਦੇ ਪਾਪੇ ਦੀ, ਮੋੜਨੇ ਵਾਲੀ ਨੇ ਬਸ। ਰੌਲਾ ਪਾਉਂਦਾ ਸੀ ਸਾਹਿਬ ਜਸਕਰਨ ਨੂੰ, ਕਹਿੰਦਾ ਤੂੰ ਕਾਹਤੋਂ ਗਿਆ ਵਿਆਹ ਚੱਲ ਗਿਆ, ਕਹਿੰਦਾ ਛੁੱਟੀ ਕਰ ਲਈ। ਕਹਿੰਦਾ ਮੈਂ ਛੁੱਟੀ ਨਹੀਂ ਕਰੀ ਹੈਗੀ, ਮੈਨੂੰ ਦਵਾ ਕੇ ਲੈ ਕੇ ਆਇਆ। ਜੇ ਸਵੇਰੇ ਯਾਦ ਰਹਿੰਦਾ ਨਾ, ਦੋਹਾਂ ਨੇ ਕਰ ਲੈਣੀ ਸੀ ਛੁੱਟੀ। ਬਾਲੀ ਜਾਂਦਾ ਚੁੱਲ੍ਹਾ ਬਾਲਣ ਦੀ ਘੋਲ ਕਰ ਜਾਂਦੇ ਆ, ਪਰ ਚੁੱਲ੍ਹੇ ਦੀ ਦਾਲ ਸਬਜ਼ੀ ਜਿਹੜੀ ਸਵਾਦ ਬਣਦੀ ਹੈ ਨਾ, ਉਹ ਗੈਸ 'ਤੇ ਨਹੀਂ ਬਣਦੀ ਹੈਗੀ। ਸਿਲੰਡਰ ਵਾਲੇ ਤੋਂ ਹਾਲੇ ਗੋਬਰ ਗੈਸ ਵਾਲੇ ਦਾ ਫਰਕ ਆ, ਉਹ ਤੇ ਵਧੀਆ ਬਣ ਜਾਂਦੀ ਹੈ ਹਾਲੇ। ਪਤਾ ਨਹੀਂ ਉਹ ਗੈਸ ਗੋਬਰ ਦੀ ਬਣੀ ਹੁੰਦੀ ਹੈ, ਉਹ ਤਾਂ ਦਾਲ ਸਬਜ਼ੀ ਵਧੀਆ ਬਣ ਜਾਂਦੀ ਹੈ। ਹਾਲੇ ਆਪਣਾ ਇੰਨਾ ਬਣਨ ਨਹੀਂ ਲੱਗਿਆ ਨਾ ਗੋਬਰ ਗੈਸ, ਗੈਸ ਘੱਟ ਬਣਦੀ ਹੈ ਹਾਲੇ। ਜਿਉਂ ਜਿਉਂ ਨਾ ਗਰਮੀਆਂ ਆਉਣਗੀਆਂ ਫੇਰ ਬਹੁਤ ਬਣੂਗੀ। ਜੇ ਮਤਲਬ ਇੱਕ ਇੱਕ ਦਿਨ ਬੰਦ ਕਰਕੇ ਰੱਖ ਦਈਏ, ਫਿਰ ਤਾਂ ਬਹੁਤ ਭਾਂਬੜ ਮਚਾ ਦਿੰਦਾ, ਇੰਨੇ ਮੱਛਰ ਹੀ। ਹੁਣ ਵੀ ਜੇ ਬੰਦ ਕਰ ਦਈਏ ਇੱਕ ਦਿਨ ਵੀ ਨਾ ਚਲਾਈਏ ਸਾਰੀ ਰਾਤ ਸਾਰੀ ਦਿਨ, ਦੂਜੇ ਦਿਨ ਬਹੁਤ ਬਣ ਜਾਂਦੀ ਹੈ। ਗਰਮੀਆਂ 'ਚ ਨਹੀਂ ਮੁੱਕਦੀ, ਗਰਮੀਆਂ 'ਚ ਵੱਧਦੀ। 5:30 ਦਾ ਟਾਈਮ ਹੋ ਗਿਆ ਹੁਣ, ਹਾਲੇ ਜਾਨਵਰ ਮੁੜੇ ਨਹੀਂ ਗੇ, 6 ਕੁ ਵਜੇ ਮੁੜਦੇ ਹੁੰਦੇ ਨੇ। ਇੱਥੋਂ ਲੰਘਦੇ ਨੇ ਇੱਧਰ ਫੈਕਟਰੀ 'ਚ, ਉੱਥੇ ਆਲ੍ਹਣੇ ਨੇ ਉਹਨਾਂ ਦੇ। ਸਵੇਰੇ ਉਹ ਵੀ ਡਾਰ ਜਾਂਦੀ ਹੁੰਦੀ ਹੈ ਇੱਧਰੋਂ ਪੰਛੀਆਂ ਦੀ, ਬਹੁਤ ਜ਼ਿਆਦਾ ਪੰਛੀ ਆਉਂਦੇ ਨੇ ਇੱਧਰ ਨੂੰ ਚੋਗਾ 'ਚ। ਬਸ ਤੜਕਾ ਭੁੱਜ ਗਿਆ, ਮਸਾਲੇ ਪਾ ਦਈਏ। ਲੂਣ ਤਾਂ ਮੈਂ ਪਾਇਆ ਨਹੀਂ ਹੋਇਆ, ਥੋੜ੍ਹਾ ਜਿਹਾ ਪਾ ਦਿੰਦੀ ਹਾਂ ਸਬਜ਼ੀ 'ਚ।
ਹਰੀ ਮਿਰਚ ਵਿੱਚ ਗ੍ਰਾਈਂਡ ਕਰਤੀ ਸੀ ਪਿਆਜ਼ਾਂ ਦੇ। ਥੋੜ੍ਹੇ ਪਾਉਂਦੇ ਲੂਣ, ਬਾਅਦ 'ਚ ਦੇਖ ਕੇ ਪਾ ਲਾਂਗੇ, ਹੋਰ ਨਾ ਵੱਧ ਜਾਵੇ। ਐਂ ਪਾਇਆ ਹੋਇਆ ਛੋਲਿਆਂ 'ਚ। ਬਸ ਤਿੰਨ ਕੁ ਮਸਾਲੇ ਪਾਉਂਦੇ ਨੇ, ਹਲਦੀ, ਧਨੀਆ ਪਾਊਡਰ ਤੇ ਲੂਣ। ਮਸਾਲੇ ਨੂੰ ਸੇਕ ਲਵਾਵਾਂਗੇ ਥੋੜ੍ਹਾ ਚਿਰ, ਫਿਰ ਪਾਉਂਦੇ ਹਾਂ ਵਿੱਚ ਛੋਲੇ। ਸੇਕ ਬਹੁਤ ਪੈਂਦਾ ਚੁੱਲ੍ਹੇ ਦਾ, ਲੱਤ ਨਹੀਂ ਸੀ। ਬਸ ਜੀ ਤੜਕਾ ਲੱਗ ਗਿਆ, ਹੁਣ ਇਹਨੂੰ ਰਿੱਝਣ ਦਿੰਦੇ ਹਾਂ। ਬਸ ਤਾਂ ਛੋਲੇ ਰਿੱਝੇ ਹੋਏ ਨੇ, ਤਰੀ ਵੀ ਰਿੱਝੀ ਹੋਈ ਹੈ। ਬਸ ਥੋੜ੍ਹਾ ਚਿਰ ਸੇਕ ਲਵਾਵਾਂਗੇ, ਜਿੰਨਾ ਚਿਰ ਆਪਾਂ ਥੱਲੇ ਕੰਮ ਕਰਦੇ ਹਾਂ ਉਨਾ ਚਿਰ। ਲਓ ਜੀ, ਆਪਣੀ ਸਬਜ਼ੀ ਹੋ ਗਈ ਬਣ ਕੇ ਤਿਆਰ ਤੇ ਹਲੇ ਰੋਟੀ ਨਹੀਂ ਲਾਉਂਦੇ, ਠਹਿਰ ਕੇ ਲਾਉਂਗੀ ਕਿਉਂਕਿ ਜੀ ਮੈਂ ਥੱਲੇ ਨੂੰ ਜਾਣਾ ਹਲੇ ਤੇ ਪਸ਼ੂਆਂ ਨੂੰ ਪਾਣੀ ਪਿਲਾ ਕੇ ਆਉਣਾ, ਬੰਨ ਕੇ ਆਉਣਾ। ਹੁਣ ਤੂੰ ਗਰਾਊਂਡ 'ਚ ਸੀ ਉਹ ਦਹੀਂ ਸਾਡਾ ਤਾਂ ਜੰਮ ਗਿਆ ਤਾਂ।
ਜੀ ਨਹੀਂ। ਮੈਨੂੰ ਕੀ ਪਤਾ, ਮੈਂ ਤਾਂ ਉਦੋਂ ਦਾ ਦਹੀਂ ਨਹੀਂ ਖਾਧਾ। ਹੈਗਾ ਦਹੀਂ?
ਹਾਂ ਹਾਂ ਹਾਂ, ਮੈਂ ਲਿਆਉਂਦੀ।
ਲੈ ਫੜ, ਲੈ ਕੇ ਭੱਜ ਕੇ। ਆਪ ਅੱਜ ਦੇ ਕਰ।